ਜੀਵਨ ਦੇ ਐਸੇ ਦ੍ਰਿਸ਼ ਸਾਹਮਣੇ ਆਉਂਦੇ ਨੇ, ਸਮਾਜਿਕ ਜੀਵਨ ਦੇ ਅੰਦਰ ਵਿਚਰਦਿਆਂ ਐਸੇ ਦ੍ਰਿਸ਼ ਸਾਹਮਣੇ ਆਉਂਦੇ ਨੇ ਕਿ ਜਿਸ ਸਮੇਂ ਲਾਲਚ ਹਾਵੀ ਹੋ ਜਾਏ, ਅਹੰਕਾਰ ਹਾਵੀ ਹੋ ਜਾਏ, ਤ੍ਰਿਸ਼ਨਾ ਦੀ ਅੱਗ ਵਿੱਚ ਮਨ ਜਿਹੜਾ ਵਿਆਕੁਲ ਹੋ ਉੱਠੇ, ਐਸੀ ਹਾਲਤ ਦੇ ਅੰਦਰ ਮਨੁੱਖ ਜਿਹੜਾ ਦੂਜੇ ਮਨੁੱਖ ਦਾ ਘਾਣ ਕਰਨਾ ਸ਼ੁਰੂ ਕਰ ਦਿੰਦਾ ਹੈ। ਦੌੜ ਲੱਗ ਜਾਂਦੀ ਹੈ, ਉਹਦਾ ਵੀ ਖੋਹ ਲਵਾਂ, ਉਹਦਾ ਵੀ ਖੋਹ ਲਵਾਂ, ਉਹਦੇ ਕੋਲੋਂ ਵੀ ਖੋਹ ਲਵਾਂ। ਭਰਾ ਭਰਾ ਕੋਲੋਂ ਖੋਹ ਰਿਹਾ ਹੈ, ਉਹਦੇ ਫਲੈਟ ਤੇ ਵੀ ਕਬਜ਼ਾ ਕਰ ਲਵਾਂ, ਉਹਦੀ ਦੁਕਾਨ ਤੇ ਵੀ ਕਬਜ਼ਾ ਕਰ ਲਵਾਂ। ਜਦ ਤ੍ਰਿਸ਼ਨਾ ਦੀ ਅੱਗ ਇੰਨੀ ਅੰਦਰ ਵਿਆਕੁਲ ਹੋ ਜਾਏ, ਮਾਇਆ ਦੀ ਪਕੜ ਨਹੀਂ ਹੋ ਜਾਏ, ਅਹੰਕਾਰ ਦੇ ਵਿੱਚ ਅੰਨਾ ਹੋ ਜਾਏ, ਲੋਭ ਦੇ ਵਿੱਚ ਅੰਨਾ ਹੋ ਜਾਏ, ਸੰਸਾਰ ਦੀ ਤਪਸ਼ ਵਿੱਚ ਬੈਠਾ ਹੋਇਆ ਇੱਕ ਦੂਜੇ ਉੱਪਰ ਜ਼ਮੀਨਾਂ ਤੇ ਜਾਇਦਾਦਾਂ ਦੇ ਉੱਪਰ ਕਬਜ਼ੇ ਕਰਨ ਦੇ ਲਈ ਕੇਸਾਂ ਤੱਕ ਨੌਬਤ ਆ ਗਈ, ਅਦਾਲਤਾਂ ਦੇ ਵਿੱਚ ਚੱਕਰ ਕੱਟ ਰਹੇ। ਹੁਣ ਖਿਆਲ ਕਰਿਓ, ਜਿਨ੍ਹਾਂ ਨੇ ਕੇਸ ਕੀਤੇ ਇੱਕ ਦੂਜੇ ਤੇ, ਉਹ ਸੰਸਾਰ ਤੋਂ ਚਲੇ ਗਏ, ਕੇਸ ਆਪਣੀ ਜਗ੍ਹਾ ਤੇ ਹੈ। ਅੱਗੇ ਫਿਰ ਉਹਨਾਂ ਦੇ ਬੱਚੇ ਜਿਹੜੇ ਨੇ ਉਸ ਨੂੰ ਅੱਗੇ ਤੋਰ ਰਹੇ ਨੇ, ਪਰ ਇਹ ਗੱਲ ਨਹੀਂ ਸਮਝ ਰਹੇ, ਕੇਸ ਵੀ ਉੱਥੇ ਹੈ, ਜ਼ਮੀਨ ਜਾਇਦਾਦ ਵੀ ਉੱਥੇ ਹੀ ਹੈ, ਉੱਥੇ ਖਲੋਤੀ ਹੈ, ਪਰ ਜਿਹੜੇ ਤ੍ਰਿਸ਼ਨਾ ਦੀ ਅੱਗ ਵਿੱਚ ਸਨ, ਮਾਇਆ ਦੀ ਅੱਗ ਵਿੱਚ ਸਨ, ਤਪਸ਼ ਵਿੱਚ ਜਿਹੜੇ ਸਨ, ਉਹ ਸੰਸਾਰ ਤੋਂ ਚਲੇ ਗਏ, ਉਹਨਾਂ ਦਾ ਜੀਵਨ ਸੰਸਾਰ ਤੋਂ ਚਲਾ ਗਿਆ। ਐਸਾ ਵਾਪਰਦਾ ਹੈ ਨਾ ਸੰਸਾਰ ਦੇ ਅੰਦਰ। ਜੀਵਨ ਖਤਮ ਹੋ ਗਿਆ, ਜ਼ਮੀਨਾਂ ਵੀ ਇੱਥੇ ਨੇ, ਮਕਾਨ ਵੀ ਇੱਥੇ ਨੇ, ਦੁਕਾਨਾਂ ਵੀ ਇੱਥੇ ਨੇ, ਸਭ ਕੁਝ ਇੱਥੇ ਹੀ ਹੈ, ਪਰ ਜਿਸ ਪਿੱਛੇ ਦੌੜ ਸੀ ਉਹ ਇੱਥੇ ਹੈ, ਜਿਹੜੇ ਦੌੜ ਰਹੇ ਸਨ ਇੱਥੇ ਨਹੀਂ, ਉਹ ਇੱਥੇ ਨਹੀਂ। ਸਮਝਣੀ ਵਾਲੀ ਗੱਲ ਇਹ ਸੀ ਕਿ ਉਹ ਤੇ ਕੁਝ ਵੀ ਨਾਲ ਨਾ ਲੈ ਕੇ ਜਾ ਸਕੇ। ਫਿਰ ਕਿਉਂ ਅਸੀਂ ਐਸੇ ਹਾਲਾਤ ਆਪਣੇ ਪਰਿਵਾਰਾਂ ਵਿੱਚ, ਆਪਣੇ ਸਮਾਜ ਵਿੱਚ ਐਸਾ ਵਰਤਾਰਾ ਬਣਾ ਦਿੰਦੇ ਹਾਂ ਕਿ ਆਪਣੇ ਹੀ ਔਗੁਣਾਂ ਤੇ ਆਪਣੇ ਹੀ ਕੀਤੇ ਕਰਮਾਂ ਦੇ ਕਰਕੇ ਅਸੀਂ ਆਪਣੇ ਹੀ ਸਮਾਜ ਵਿੱਚ, ਆਪਣੀ ਹੀ ਫੈਮਿਲੀ ਵਿੱਚ, ਆਪਣੀ ਫੈਮਿਲੀ ਦੀ ਸਭਾ ਵਿੱਚ ਵੀ ਬੈਠ ਨਹੀਂ ਪਾਉਂਦੇ। ਨਫ਼ਰਤ ਜੋ ਹੈ, ਨਫ਼ਰਤ ਦੀ ਅੱਗ ਵਿੱਚ ਸੜ ਜੋ ਰਹੇ ਹਾਂ, ਤ੍ਰਿਸ਼ਨਾ ਦੀ ਅੱਗ ਵਿੱਚ ਸੜ ਜੋ ਰਹੇ ਹਾਂ, ਔਗੁਣਾਂ ਦੀ ਅੱਗ ਵਿੱਚ ਸੜ ਜੁੜ ਰਹੇ ਹਾਂ, ਤੇ ਇਸ ਪ੍ਰਕਾਰ ਦੇ ਕਰਮ ਕਰ ਬੈਠਦੇ ਹਾਂ ਕਿ ਅਸੀਂ ਇੱਕ ਦੂਜੇ ਦਾ ਸਾਹਮਣਾ ਨਹੀਂ ਕਰ ਪਾਉਂਦੇ। ਪਰ ਖਿਆਲ ਕਰਿਓ, ਜੀਵਨ ਚਲਾ ਗਿਆ, ਜੀਵਨ ਚਲਾ ਗਿਆ। ਜਿਹੜੇ ਲੜ ਰਹੇ ਸਨ ਨਾ ਆਪਸ 'ਚ, ਉਹ ਚਲੇ ਗਏ। ਸਭ ਕੁਝ ਇੱਥੇ ਹੈ, ਜਿਸ ਪਿੱਛੇ ਲੜ ਰਹੇ ਸਨ ਉਹ ਇੱਥੇ ਹੀ ਹੈ, ਇਸੇ ਧਰਤੀ ਤੇ ਹੈ, ਪਰ ਲੜਨ ਵਾਲੇ ਚਲੇ ਗਏ। ਅੱਗੋਂ ਫਿਰ ਜਿਹੜੇ ਉਹਨਾਂ ਦੇ ਬੱਚੇ ਨੇ, ਪਰਿਵਾਰ ਨੇ, ਉਹ ਵੀ ਫਿਰ ਦੁੱਗਣੀ ਦੌੜ ਵਿੱਚ ਹੋ ਗਏ। ਗੁਰੂ ਨੇ ਬਾਣੀ ਚ ਅੱਜ ਆਖਿਆ, ਕਹਿਣ ਲੱਗੇ ਸਮਝਣੀ ਤੇ ਇਹ ਗੱਲ ਸੀ ਕਿ ਜਿਸ ਪਿੱਛੇ ਲੜ ਰਹੇ ਨੇ ਉਹ ਇੱਥੇ ਹੀ ਹੈ, ਉਹ ਕੋਈ ਖੋ ਨਹੀਂ ਸਕਦਾ, ਉਹ ਜ਼ਮੀਨ ਇੱਥੇ ਹੀ ਹੈ, ਭਾਵੇਂ ਉਹਦੇ ਨਾਂ ਤੇ ਹੋ ਜਾਏ ਤੇ ਭਾਵੇਂ ਉਹਦੇ ਨਾਂ ਤੇ ਹੋ ਜਾਏ, ਹੈ ਤੇ ਇੱਥੇ ਸੰਸਾਰ ਤੇ, ਪਰ ਜਿਹੜੇ ਆਪੋ ਆਪਣੇ ਨਾਮਾਂ ਪਿੱਛੇ ਲੜ ਰਹੇ ਨੇ ਉਹ ਇੱਥੇ ਹੈ ਨਹੀਂ, ਉਹ ਜੀਵਨ ਹੀ ਮੁੱਕ ਗਏ। ਪਰ ਇਹ ਗੱਲ ਨਾ ਸਮਝਦੇ ਹੋਏ ਅਗਲੇ ਜਿਹੜੇ ਨੇ ਉਹ ਦੁੱਗਣੀ ਦੌੜ ਵਿੱਚ ਆ ਗਏ। ਤੇ ਗੁਰੂ ਨੇ ਆਖਿਆ, ਜਿਹੇ ਧੰਦੇ ਮੈਂ ਓਏ ਲਪਟਾਏ, ਜਿਸ ਵਿਕਾਰਾਂ ਦੇ ਧੰਦੇ ਵਿੱਚ, ਤ੍ਰਿਸ਼ਨਾ ਦੇ ਧੰਦੇ ਵਿੱਚ, ਕਾਮ ਕ੍ਰੋਧ ਲੋਭ ਮੋਹ ਦੇ ਧੰਦੇ ਵਿੱਚ, ਲੋਭ ਲਾਲਚ ਦੇ ਧੰਦੇ ਵਿੱਚ ਲੱਗੇ ਹੋਏ ਸਨ, ਉਸ ਤੋਂ ਦੁੱਗਣੀ ਦੌੜ ਤੁਹਾਡੀ ਹੋ ਗਈ। ਉਹ ਤਾਂ ਚਲੇ ਗਏ। ਉਨ ਤੇ ਦੁੱਗਣ ਦਿੜੀ ਉਨ ਆਏ। ਜੋ ਇੱਕ ਸਟੈਪ ਚੱਲ ਰਹੇ ਸਨ, ਤੁਸੀਂ ਦੋ ਸਟੈਪ ਤ੍ਰਿਸ਼ਨਾ ਦੀ ਅੱਗ ਵਿੱਚ ਹੋਰ ਅੱਗੇ ਜਾ ਵੜੇ। ਸਬਕ ਨਾ ਲਿਆ, ਸਿੱਖਿਆ ਕੁਝ ਨਾ। ਅਸੀਂ ਕਿਸੇ ਪ੍ਰਕਾਰ ਵੀ ਆਪਣੇ ਆਪ ਨੂੰ ਸੇਧ ਦੇਣ ਲਈ, ਆਪਣੇ ਮਨ ਨੂੰ ਸੇਧ ਦੇਣ ਲਈ, ਮਨ ਨੂੰ ਸਮਝਾਉਣ ਲਈ ਆਪਣੇ ਵੱਡ ਵਡੇਰਿਆਂ ਤੋਂ, ਆਪਣੇ ਸਮਾਜ ਤੋਂ ਜੋ ਕੁਝ ਵਾਪਰ ਰਿਹਾ ਵਾਤਾਵਰਣ, ਉਸ ਤੋਂ ਕੁਝ ਸਿੱਖਿਆ ਨਾ, ਬਲਕਿ ਅਸੀਂ ਵੀ ਉਸੇ ਅੰਨੀ ਦੌੜ ਵਿੱਚ ਅੱਗੇ ਟੁਰ ਪਏ। ਇਹ ਪਰਿਵਾਰਾਂ ਵਿੱਚ ਵੀ ਵਾਪਰਦਾ, ਸਮਾਜਿਕ ਜੀਵਨ ਵਿੱਚ ਵਾਪਰਦਾ, ਇਹ ਕੌਮਾਂ ਵਿੱਚ ਵਾਪਰਦਾ। ਜਦੋਂ ਨਫ਼ਰਤ ਦੀ ਹਨੇਰੀ ਦੇ ਵਿੱਚ ਇੱਕ ਦੂਜੇ ਉੱਪਰ ਕਟਾਸ਼ ਕਰਕੇ, ਇੱਕ ਦੂਜੇ ਤੇ ਹਮਲਾਵਰ ਹੋ ਕਰਕੇ, ਇੱਕ ਦੂਜੇ ਨੂੰ ਬਰਦਾਸ਼ਤ ਨਾ ਕਰਦੇ ਹੋਈਏ ਤੇ ਆਖੀਏ ਕਿ ਇਹ ਇੱਥੇ ਕਿਉਂ ਰਵੇ, ਇਹਨੂੰ ਤੇ ਦੇਸ਼ ਨਿਕਾਲਾ ਦੇਣਾ ਚਾਹੀਦਾ। ਐਸਾ ਜੀਵਨ ਹਮੇਸ਼ਾ ਨਫ਼ਰਤੀ ਜੀਵਨ ਪੈਦਾ ਕਰਦਾ ਹੈ, ਨਫ਼ਰਤ ਹੀ ਪੈਦਾ ਕਰੇਗਾ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਆਉਣਗੇ ਉਹਨਾਂ ਤੋਂ ਦੋ ਕਦਮ ਅੱਗੇ ਪਏ ਹੋਣਗੇ, ਨਫ਼ਰਤ ਵਿੱਚ ਭਰੇ ਪਏ। ਤੇ ਗੁਰੂ ਬਖਸ਼ਿਸ਼ ਕਰਕੇ ਸਮਝਾਉਂਦਾ, ਕਹਿਣ ਲੱਗੇ ਅਗਲੇ ਮੋਏ ਸੇ ਪਾਛੈ ਪਰੇ, ਜੋ ਉਬਰੇ ਸੇ ਬੰਦ ਲੱਕ ਖਰੇ। ਜਿਹੜੇ ਬਚ ਗਏ ਨਾ, ਉਹਨਾਂ ਨੇ ਵੀ ਲੱਕ ਬੰਨ ਲਿਆ ਕਿ ਅਸੀਂ ਵੀ ਇਹਨਾਂ ਹੀ ਪਦਾਰਥਾਂ ਪਿੱਛੇ, ਇਹਨਾਂ ਹੀ ਜ਼ਮੀਨ ਜਾਇਦਾਦਾਂ ਪਿੱਛੇ, ਇਹਨਾਂ ਹੀ ਵਿਕਾਰੀ ਅਵਗੁਣਾਂ ਦੇ ਪਿੱਛੇ ਅਸੀਂ ਵੀ ਦੌੜ ਲਾਵਾਂਗੇ। ਉਹ ਵੀ ਦੌੜ ਰਹੇ ਨੇ। ਤੇ ਗੁਰੂ ਆਖ ਰਿਹਾ, ਜਿਹੇ ਧੰਦੇ ਮੈਂ ਓਏ ਲਪਟਾਏ, ਉਨ ਤੇ ਦੁੱਗਣ ਦਿੜੀ ਉਨ ਮਾਏ। ਉਨ ਮਾਏ, ਉਸ ਮਾਇਆ ਦੀ ਦੌੜ ਵਿੱਚ ਲੱਗ ਗਏ, ਦੁੱਗਣੀ ਦੌੜ ਵਿੱਚ ਉਹ ਵੀ ਪੈ ਗਏ। ਇਹ ਖਿਆਲ ਨਾ ਆਇਆ ਕਿ ਅਸੀਂ ਜੋ ਗਲਤੀਆਂ ਵੱਡ ਵਡੇਰੇ ਕਰ ਗਏ, ਉਹਨਾਂ ਤੋਂ ਸਬਕ ਲੈ ਕਰਕੇ ਆਪਣੇ ਸਮਾਜ ਨੂੰ, ਆਪਣੇ ਪਰਿਵਾਰ ਨੂੰ ਸੰਭਾਲਣ ਵਾਲੇ ਪਾਸੇ ਟੁਰੀਏ। ਪਿਆਰ ਇਤਫਾਕ ਦੇ ਨਾਲ ਆਪਣੇ ਬਚੇ ਹੋਏ ਰਿਸ਼ਤੇ ਜਿਹੜੇ ਨੇ, ਉਹਨਾਂ ਨੂੰ ਸੰਭਾਲਣ ਵਾਲੇ ਪਾਸੇ ਟੁਰੀਏ। ਇਹ ਖਿਆਲ ਨਾ ਆਇਆ, ਬਲਕਿ ਦੁੱਗਣੀ ਦੌੜ ਲਾਤੀ ਇਹਨਾਂ ਹੀ ਪਦਾਰਥਾਂ ਪਿੱਛੇ ਤੇ ਮਾਇਆ ਪਿੱਛੇ। ਤੇ ਗੁਰੂ ਆਖਦਾ,
ਉਹ ਬੇਲਾ ਕਛ ਚੀਤ ਨ ਆਵੈ।
ਤੈਨੂੰ ਉਹ ਵੇਲਾ ਚੇਤੇ ਨਹੀਂ ਆ ਰਿਹਾ, ਤੇਰੇ ਵੱਡ ਵਡੇਰੇ ਸੰਸਾਰ ਤੋਂ ਚਲੇ ਗਏ ਇਸੇ ਦੌੜ ਵਿੱਚ। ਤੈਂ ਕੀ ਸਬਕ ਸਿੱਖਿਆ?
ਬਿਨਸ ਜਾਏ ਤਾਹੂੰ ਲਪਟਾਵੈ।
ਜਿਸ ਚੀਜ਼ ਨੇ ਆਖਰ ਬਿਨਸ ਜਾਣਾ, ਖਤਮ ਹੋ ਜਾਣਾ, ਜਿਸ ਨੇ ਤੇਰੇ ਨਾਲ ਨਿਭਣਾ ਨਹੀਂ, ਤੂੰ ਉਹਦੇ ਪਿੱਛੇ ਹੀ ਲੱਗਿਆ ਹੋਇਆ ਹੈ, ਉਹਦੇ ਮਗਰ ਹੀ ਪਿਆ ਹੋਇਆ ਹੈ, ਜਿਹਨੇ ਤੇਰਾ ਸਾਥ ਨਹੀਂ ਦੇਣਾ।